ਜਿਸ ਸਰਕਾਰ ਵੱਲੋਂ ਸੂਬੇ ਵਿੱਚ ਗੁੰਡਿਆਂ, ਬਦਮਾਸ਼ਾਂ ਤੇ ਗੈਂਗਸਟਰਾਂ ਨੂੰ ਠੱਲ ਪਾਉਣ ਦੀਆਂ ਵੱਡੀਆਂ-ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਅੱਜ ਉਸੇ ਕਾਂਗਰਸ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ ਨੇ। ਲੰਘੀ ਰਾਤ ਇੱਕ ਕਾਂਗਰਸੀ ਆਗੂ ਪਰਮਜੀਤ ਚੌਹਾਨ MOHALI ਦੇ ਫੇਜ਼ 5 ਵਿੱਚ ਢਾਬੇ ਤੇ ਗਿਆ ਤੇ ਢਾਬੇ ਦੇ ਮਾਲਕ ਨੂੰ ਕਿਹਾ, ਕਾਕਾ ਸਰਕਾਰ ਸਾਡੀ ਹੈ, ਮੰਤਰੀ ਵੀ ਸਾਡਾ, ਤੇ ਇਸ ਲਈ ਅਸੀਂ ਇੱਥੇ ਸ਼ਰਾਬ ਪੀਣੀ ਹੈ। ਪਰ ਢਾਬੇ ਦੇ ਮਾਲਕ ਨੇ ਉਹਨਾਂ ਨੂੰ ਸ਼ਰਾਬ ਪੀਣ ਤੋਂ ਵਰਜਿਆ ਤਾਂ ਕਾਂਗਰਸੀ ਆਗੂ ਨੇ ਢਾਬੇ ਦੇ ਮਾਲਕ ਨੂੰ ਕੁੱਟ-ਕੁੱਟ ਬੇਹਾਲ ਕਰ ਦਿੱਤਾ ਤੇ ਢਾਬਾ ਵੀ ਭੰਨ ਦਿੱਤਾ। ਢਾਬੇ ਦੇ ਮਾਲਕ ਦੀ ਮਹਿਜ਼ ਗਲਤੀ ਇਹ ਸੀ ਕਿ ਉਸਨੇ ਕਾਂਗਰਸੀ ਆਗੂ ਨੂੰ ਢਾਬੇ ਤੇ ਬੈਠ ਕੇ ਸ਼ਰਾਬ ਪੀਣ ਤੋਂ ਮਨਾ ਕਰ ਦਿੱਤਾ ਸੀ। ਢਾਬੇ ਦੇ ਮਾਲਕ ਦਲੀਪ ਨੇ ਕਾਂਗਰਸੀ ਆਗੂ ਦੀ ਸ਼ਿਕਾਇਤ ਤਾਂ ਕੀਤੀ, ਪਰ ਉਸ ਖਿਲਾਫ ਕੋਈ ਕਾਰਵਾਈ ਨਾ ਹੋਈ, ਜਿਸ ਤੇ ਲੋਕਾਂ ਨੇ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ।
प्रेसिडेंट हूँ। ये पहले दारू पी के आए, अपनी गाड़ी में कहीं दारू पी उन्होंने, फिर हमें ऑर्डर दिया कि खाना लगा दो। हमने खाना लगा दिया उनको टेबल पे। उसके बाद इन्होंने ये बोतल लेके आ गए, चार बंदे से एक बोतल ले आए, टेबल पे इन्होंने दारू पीनी शुरू कर दी। मैं दुकान पे नहीं थी, मेरे ਮੁੰਡਾ था, ਮੁੰਡੇ ਨੇ मेरे को फ़ोन किया, पापा जी ये नहीं मान रहे। फिर मैं गया, मैंने उन्हें हाथ जोड़ के, भाई जी, मैं कहा ਸਾਡਾ ਦਾਰੂ ਦਾ ਕੰਮ ਨਹੀਂ ਹੈ, ਦਾਰੂ ਅਸੀਂ ਨਹੀਂ ਪਿਲਾਉਂਦੇ, ਤੁਸੀਂ ਇੱਦਾਂ ਕਰੋ ਕਿ ਆਪਣੀ ਗੱਡੀ ਸਾਈਡ ਤੇ ਪੀ ਲਓ, ਫਿਰ ਰੋਟੀ ਖਾਣੇ ਆ ਜਾਣਾ। ਕਹਿੰਦੇ ਨਹੀਂ, ਅਸੀਂ ਮੈਂ ਪ੍ਰਧਾਨ ਆ ਇੱਥੇ, ਸਰਕਾਰ ਸਾਡੀ ਹੈ, ਪੁਲਿਸ ਸਾਡੀ ਹੈ, ਤੂੰ ਕੌਣ होता रोकने वाला? ਕਹਿੰਦੇ ਮੈਂ ਇੱਥੇ ਹੀ ਪੀਣੀ है। फिर थोड़े बहस बसाई, उसके बाद इन्होंने हाथापाई शुरू कर दी, ईंटा मारना शुरू कर दी, दुकान में कंप्यूटर बंद दिया, टीवी बंद दिया, तोड़ फोड़ कर दी।
तो पुलिस को कंप्लेंट की फिर?
फिर पुलिस को किसी बंदे ने कंप्लेंट की है। फिर पुलिस पीसीआर आया, पीसीआर के सामने इन्हें मेरे ईंट मारे सिर ते, पीसीआर के सामने मारे ईंट।
अच्छा, पीसीआर वाले क्या नहीं बोले कुछ?
पीसीआर वाले कुछ नहीं बोला। पीसीआर एक बंदा आया था उस टाइम, पीसीआर का एक भी।
तो पीसीआर को बंदे को बोला था इसने भाग जाओ आप जहाँ पर।
पीसीआर वाले बंदे को बोला कि तुम भाग जाओ, बाद में करना सच नाल गल कर लूँगा।
हूँ क्या चाहते हो आप?
हम चाहते हैं कि ऐसे ऐसे हुल्लड़बाजी ना मचाए ये बंदे।
ਸਾਨੂੰ ਇਨਸਾਫ ਮਿਲਣਾ ਚਾਹੀਦਾ ਭਾਜੀ।
मेरे को कहता कि उनको दुकान खोल के दिखाएंगे, कहना धमकी दे रहा, दुकान खोल।
अच्छा, धमकी दे रहा है।
उसने रात को ही बोला कि दुकान खोल के दिखा देगा, ऐसे पंजाबी पुत्त हैं।
ओके,
एक 24 घंटे के ऊपर हो गए, पुलिस अभी तक आई आपके मौका देखने?
क्या नाम है आपका?
पुलिस नहीं आई।
रोमन बिष्ट।
रोमन, कितनी देर होगी घटना को, अब पुलिस कार्रवाई कर रही है?
नहीं भाई, कुछ नहीं कहा। कल से सारा दिन लारे लगा रहे, सुबह 10 बजे बुलाया, फिर 2 बजे, फिर 5 बजे, कोई कुछ नहीं कह रहा।
अच्छा,
वो हुआ नहीं। आज सुबह भी बुलाया था शायद 10 बजे तब भी।
ਨਹੀਂ, ਹੁਣ ਕਹਿੰਦੇ ਪਰਚਾ ਦੇਵਾਂਗੇ।
कोई अब पर्चे की बात करें, समझौते की बात हो रही है।
हाँ जी भाई, इस पर्चे की बात कर रहे थे, पर्चा कह रहे हैं।
कोई समझौते का दबाव ही डाल रही है कोई?
कल तक डाल रहा था, कल तक डाला।
हाँ जी, कल डाला, कल डाला था रात को। उनके बाद उनका कोई फ़ोन नहीं आया दोबारा भी।
अब आप क्या चाहते हो, समझौता चाहते हो या फिर कार्रवाई चाहते हो?
ਪਰ ਹੁਣ ਪਰਚਾ ਦੇ ਰਹੇ ਆ।
कार्रवाई चाहते हो भाई, पर्चा।
ਨਹੀਂ, ਪਰਚਾ ਦੇਣਾ ਚਾਹੁੰਦੇ ਭਾਜੀ ਹੁਣ ਤਾਂ।
धरना वगैरह भी लगाया था आपने लाइटों के लिए?
हाँ जी, हाँ जी।
ਹਾਂਜੀ ਹਾਂਜੀ।
ਇਸ ਬਾਰੇ ਮਾਰਕੀਟ ਕਮੇਟੀ ਦੇ ਪ੍ਰਧਾਨ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੋਸ਼ੀਆਂ ਖਿਲਾਫ ਕਾਰਵਾਈ ਜਲਦ ਕਰਵਾਉਣ ਦੀ ਗੱਲ ਆਖੀ।
ਅੱਜ ਸਵੇਰੇ ਅਖਬਾਰ ਪੜ੍ਹ ਕੇ ਪਤਾ ਲੱਗਿਆ ਕਿ ਇਸ ਤਰ੍ਹਾਂ ਦੁਕਾਨਦਾਰ ਦੇ ਨਾਲ ਕਿਸੇ ਨੇ ਇੱਦਾਂ ਉਹਦੇ ਸਿਰ 'ਚ ਇੱਟਾਂ ਮਾਰੀਆਂ ਔਰ ਧਮਕੀਆਂ ਵੀ ਦਿੱਤੀਆਂ ਵੀ ਇੱਦਾਂ ਅਸੀਂ ਤੇਰੀ ਦੁਕਾਨ ਦੇ ਸਵੇਰੇ ਦੁਕਾਨ ਨਹੀਂ ਖੋਲ੍ਹਣ ਦਿਆਂਗੇ। ਮੈਂ ਮੌਕੇ 'ਤੇ ਪਹੁੰਚ ਕੇ ਉਸ ਘਟਨਾ ਦਾ ਜਾਇਜ਼ਾ ਲਿਆ ਤੇ ਪਤਾ ਲੱਗਿਆ ਕਿ ਇਹਨਾਂ ਨੂੰ ਦੁਕਾਨ ਨਾ ਖੁੱਲ੍ਹਣ ਦੀਆਂ ਧਮਕੀਆਂ ਵੀ ਦਿੱਤੀਆਂ, ਸਿਰ 'ਚ ਇੱਟਾਂ ਹੀ ਮਾਰੀਆਂ, ਜਵਾਨ ਬੱਚੇ ਦੇ ਸਿਰ 'ਚ ਵੀ ਜਿਹੜੀ ਉਹ ਇੱਟ ਮਾਰੀ ਹੋਈ ਹੈ, ਉਹਨਾਂ ਦੇ ਆਪ ਦੇ ਵੀ ਲੱਗੀ ਹੈ। ਤਾਂ ਮੈਂ ਉਸ ਟਾਈਮ ਪੁਲਿਸ ਨਾਲ ਜਿਹੜਾ ਰਾਤਬਾਤ ਤੈਅ ਕੀਤਾ, ਬਟ ਮੈਨੂੰ ਕੋਈ ਇਨਸਾਫ ਦੀ ਉਮੀਦ ਨਜ਼ਰ ਨਾ ਆਈ ਤੇ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਇੱਕ ਪਿਆਰ ਦੇ ਨਾਲ ਇਸ ਮਸਲੇ ਨੂੰ ਉਹਨਾਂ ਦੇ ਬਣਦੀ FIR ਜਿਹੜੀ ਉਹ ਦਰਜ ਹੋਵੇ ਔਰ ਵਪਾਰੀ ਜਿਹੜਾ ਸੁਰੱਖਿਅਤ ਢੰਗ ਨਾਲ।
ਇਸ ਮਗਰੋਂ ਜਦੋਂ ਸਾਡੀ ਟੀਮ ਨੇ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਕੋਈ ਵੀ ਸਮਝੌਤੇ ਦਾ ਦਬਾਅ ਨਹੀਂ ਪਾਇਆ ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਉੱਥੇ ਝਗੜਾ ਹੋਇਆ ਸੀ, ਅਸੀਂ ਮੈਡੀਕਲ ਕਰਾ ਲਿਆ ਬੰਦਿਆਂ ਦਾ, ਉਹਦੇ ਬੇਸ 'ਤੇ ਅਸੀਂ ਅੱਜ ਮੁਕੱਦਮਾ ਦਰਜ ਕਰਨ ਲੱਗੇ ਹਾਂ, ਹੁਣੇ ਦੇ ਰਿਹਾ ਇਹਨਾਂ।
ਹੁਣ ਕੋਈ PCR ਵਾਲੇ ਫਿਰ ਮੌਕੇ ਤੇ ਗਏ ਨੇ, ਉਹਨਾਂ ਨਾਲ ਵੀ ਬਦਤਮੀਜ਼ੀ ਕੀਤੀ
ਹਾਂ, ਉਹਨੂੰ ਸਾਰਾ ਕੁਝ ਦੱਸਿਆ ਵੀ ਉਹ ਸ਼ਰਾਬੀ ਸੀਗਾ, ਹੁੱਲੜਬਾਜੀ ਕੀਤੀ ਹੈ, ਉਹਦੇ ਜੋ ਕੀਤਾ ਉਹਦੇ ਹਿਸਾਬ ਨਾਲ ਉਹਨੇ ਮੁਕੱਦਮਾ ਦਰਜ ਕਰ।
ਕੋਈ ਪੁਲਿਸ ਪਹਿਲਾਂ ਸਮਝੌਤੇ ਦਾ ਵੀ ਦਬਾਅ ਪੈਂਦੇ ਰਹੇ ਜਾਂ?
ਨਹੀਂ, ਅਸੀਂ ਤੁਹਾਨੂੰ ਕੋਈ ਸਮਝੌਤੇ ਵਾਸਤੇ ਕਿਹਾ ਹੀ ਨਹੀਂ, ਇਹ ਆਪਣੇ ਤੌਰ 'ਤੇ ਜਾਂਦੇ ਰਹੇ, ਹੁਣ ਤਾਂ ਮੈਨੂੰ ਪਤਾ ਨਹੀਂ।
ਠੀਕ ਹੈ, ਮਤਲਬ ਤੁਸੀਂ ਇਨਸਾਫ ਉਹਨਾਂ ਨੂੰ ਇਨਸਾਫ।
ਅਸੀਂ ਤਾਂ ਇਹਨੂੰ ਇਨਸਾਫ ਦਿਵਾਉਣਾ, ਜੋ ਉਹਨੇ ਕੀਤਾ ਉਹਦੇ ਹਿਸਾਬ ਨਾਲ ਉਹਦੇ ਮੁਕੱਦਮਾ।
ਖੈਰ, congress ਨੇ ਗੁੰਡਿਆਂ ਖਿਲਾਫ ਕਾਰਵਾਈ ਤਾਂ ਕੀ ਕਰਨੀ, ਸਗੋਂ ਉਹਨਾਂ ਨਾਲ ਮਿਲ ਕੇ ਕੰਮ ਕੀਤਾ ਜਾ ਰਿਹਾ ਹੈ। MOHALI ਤੋਂ ਕਾਂਗਰਸੀ ਆਗੂ ਦੀ ਗੁੰਡਾਗਰਦੀ ਦੀ ਖਬਰ ਹਾਲੇ ਚਰਚਾ 'ਚ ਹੀ ਸੀ ਕਿ ਮਹਾਰਾਣੀ ਪ੍ਰਨੀਤ ਕੌਰ ਨਾਲ ਇੱਕ ਗੈਂਗਸਟਰ ਦੀ ਵਾਇਰਲ ਫੋਟੋ ਨੇ ਸਿਆਸਤ ਨੂੰ ਹੋਰ ਭਖਾ ਦਿੱਤਾ ਹੈ। congress ਦਾ ਅਕਸ ਦਿਨੋ-ਦਿਨ ਵਿਗੜ ਰਿਹਾ ਹੈ। ਕੈਮਰਾਮੈਨ ਹਰਪ੍ਰੀਤ ਸੋਢੀ ਨਾਲ ਗੁਰਦੀਪ ਬੈਨੀਪਾਲ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।